ਅੱਜ ਅੰਜੀਰ ਦੇ ਸੱਤ ਫਾਇਦਿਆਂ ਬਾਰੇ ਗੱਲ ਕਰਨ ਜਾ ਰਹੀ ਹਾਂ। ਲਾਈਨ ਵਾਈਜ਼ ਸਾਰੇ ਫਾਇਦੇ ਜ਼ਰੂਰ ਸੁਣ ਲੈਣਾ। ਸੱਤਵਾਂ ਵਾਲਾ ਬਹੁਤ ਖਾਸ ਰਹਿਣ ਵਾਲਾ ਹੈ, ਖਾਸ ਤੌਰ ਤੇ ਪੁਰਸ਼ਾਂ ਦੇ ਲਈ। ਜੀ ਹਾਂ, ਪੁਰਸ਼ਾਂ ਦੇ ਲਈ ਅੰਜੀਰ ਕਿਵੇਂ ਬਹੁਤ ਹੀ ਜ਼ਿਆਦਾ ਲਾਹੇਵੰਦ ਔਰ ਫਾਇਦੇਮੰਦ ਹੈ, ਸੁਣੋਗੇ ਤਾਂ ਸਮਝ ਆਓਗੇ। ਔਰ ਨਾਲ ਦੀ ਨਾਲ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸੂੰਗੀ ਅੰਜੀਰ ਖਾਣ ਦਾ ਸਹੀ ਤਰੀਕਾ ਕੀ ਹੈ, ਡਾਇਬੀਟੀਜ਼ ਵਾਲਿਆਂ ਨੂੰ ਅੰਜੀਰ ਖਾਣ ਵੇਲੇ ਕਿਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ। ਪਹਿਲਾਂ ਦੇਖੋ, ਜਦੋਂ ਅਸੀਂ ਅੰਜੀਰ ਦੀ ਗੱਲ ਕਰਦੇ ਹਾਂ, ਇਸ ਨੂੰ ਸੁਪਰ ਫੂਡ ਦੇ ਵਿੱਚ ਕਾਊਂਟ ਕੀਤਾ ਜਾਂਦਾ ਹੈ, ਕਿਉਂਕਿ ਇਸ ਵਿੱਚ ਪ੍ਰੋਟੀਨ ਵੀ ਮਿਲ ਜਾਂਦਾ ਹੈ, ਫਾਈਬਰ ਵੀ ਮਿਲ ਜਾਂਦਾ ਹੈ, ਕੈਲਸ਼ੀਅਮ, ਮੈਗਨੀਸ਼ੀਅਮ, ਹੋਰ ਵੀ ਅਨੇਕਾਂ ਫਾਇਦੇ ਸਾਨੂੰ ਇਸ ਤੋਂ ਮਿਲ ਰਹੇ ਹੁੰਦੇ ਨੇ। ਪਰ ਜੇ ਸਹੀ ਢੰਗ ਦੇ ਨਾਲ ਖਾਓਗੇ ਤਾਂ ਹੀ ਤੁਹਾਨੂੰ ਇਸ ਦੇ ਸਹੀ ਫਾਇਦੇ ਵੀ ਮਿਲ ਸਕਣਗੇ। ਤਾਂ ਸਭ ਤੋਂ ਪਹਿਲਾਂ ਫਾਇਦਿਆਂ ਦੀ ਜਦ ਮੈਂ ਗੱਲ ਕਰਦੀ ਹਾਂ, ਤਾਂ ਜਿਨ੍ਹਾਂ ਦੀ ਸਿਹਤ ਨਹੀਂ ਬਣਦੀ ਹੈ, weight gain ਨਹੀਂ ਹੋ ਪਾ ਰਿਹਾ, ਕਮਜ਼ੋਰੀ ਸਰੀਰ ਵਿੱਚ ਬਹੁਤ ਜ਼ਿਆਦਾ ਹੈ, ਤਾਂ ਤੁਸੀਂ ਦੁੱਧ ਦੇ ਨਾਲ ਅੰਜੀਰ ਅਗਰ ਖਾ ਲੋਗੇ ਤਾਂ ਤੁਹਾਡਾ ਜਿਹੜਾ ਵਜ਼ਨ ਵੀ ਵਧਣਾ ਸ਼ੁਰੂ ਹੋ ਜਾਏਗਾ। ਜਿਹੜੀ ਤੁਹਾਨੂੰ ਬਹੁਤ ਹੀ ਕਮਜ਼ੋਰੀ ਆਪਣੇ ਆਪ ਵਿੱਚ ਫੀਲ ਹੋ ਰਹੀ ਸੀ, ਉਹ ਵੀ ਇੱਥੇ ਠੀਕ ਹੋ ਜਾਏਗੀ। ਤੇ ਉਹਨਾਂ ਸਭ ਨੂੰ ਕਹਿਣਾ ਚਾਹੂੰਗੀ ਜਿਨ੍ਹਾਂ ਦੀ ਪੂਰੇ ਦਿਨ ਦੇ ਵਿੱਚ ਬਹੁਤ ਹੀ ਹਾਰਡ ਜੌਬ ਰਹਿੰਦੀ ਹੈ, ਭੱਜ ਨੱਠ ਰਹਿੰਦੀ ਹੈ ਤੇ ਖੁਦ ਵਿੱਚ ਐਨਰਜੀ ਤੁਹਾਨੂੰ ਫੀਲ ਨਹੀਂ ਹੁੰਦੀ ਹੈ, ਤਾਂ ਸਵੇਰੇ ਇਹ ਸੁਪਰ ਫੂਡ ਅਗਰ ਖਾਂਦੇ ਹੋ ਤੁਸੀਂ, ਇਸ ਦੇ ਨਾਲ ਦਿਨ ਦੀ ਸ਼ੁਰੂਆਤ ਕਰਦੇ ਹੋ, ਤੁਸੀਂ ਪੂਰਾ ਦਿਨ ਐਨਰਜੈਟਿਕ ਰਹਿਣ ਵਾਲੇ ਹੋ ਔਰ ਤੁਹਾਡੇ ਸਰੀਰ ਨੂੰ ਢੇਰੋਂ ਹੀ ਪੋਸ਼ਕ ਤੱਤ ਮਿਲਣ ਵਾਲੇ ਨੇ। ਅਗਲੀ ਗੱਲ ਕਰਾਂਗੇ ਜੀ, ਫਾਈਬਰ ਦੀ ਮਾਤਰਾ ਇਸ ਵਿੱਚ ਬਹੁਤ ਅੱਛੀ ਪਾਈ ਜਾਂਦੀ ਹੈ, ਜਿਸ ਕਰਕੇ ਕਿਸੇ ਨੂੰ ਵੀ ਡਾਈਜੈਸ਼ਨ ਨੂੰ ਲੈ ਕੇ ਪ੍ਰੋਬਲਮ ਚੱਲ ਰਹੀ ਹੈ, ਪੇਟ ਨੂੰ ਲੈ ਕੇ ਕੋਈ ਦਿੱਕਤ ਚੱਲਦੀ ਹੈ, ਇਹ ਸਾਡੇ ਪਾਚਨ ਤੰਤਰ ਨੂੰ ਵੀ ਬਹੁਤ ਵਧੀਆ ਕਰ ਦਿੰਦੀ ਹੈ। ਤੇ ਜਿਨ੍ਹਾਂ ਨੂੰ ਕਨਸਟੀਪੇਸ਼ਨ ਦੀ ਪ੍ਰੋਬਲਮ ਰਹਿੰਦੀ ਹੈ ਨਾ, ਸਵੇਰੇ ਪੇਟ ਸਾਫ਼ ਹੋ ਹੀ ਨਹੀਂ ਪਾਉਂਦਾ, ਤਾਂ ਤੁਸੀਂ ਜ਼ਰੂਰ ਜੋ ਹੈ ਸਵੇਰੇ ਅੰਜੀਰ ਖਾਣੀ ਸ਼ੁਰੂ ਕਰ ਦਿਓ। ਸਹੀ ਤਰੀਕਾ ਜਾਣਨਾ ਨਾ ਭੁੱਲਣਾ। ਔਰ ਸਪੈਸ਼ਲੀ ਮੈਂ ਗੱਲ ਕਰੂੰਗੀ ਜਿਹੜਾ ਸੱਤਵਾਂ ਪੁਆਇੰਟ ਮੈਂ ਤੁਹਾਨੂੰ ਦੱਸਾਂਗੀ, ਜੋ ਕਿ ਪੁਰਸ਼ਾਂ ਲਈ ਬਹੁਤ ਖਾਸ ਰਹਿਣ ਵਾਲਾ ਹੈ। ਇਹ ਤਾਂ ਮੈਂ ਦੂਜੇ ਨੰਬਰ ਦੀ ਗੱਲ ਕੀਤੀ ਹੈ, ਦੂਸਰਾ ਪੁਆਇੰਟ ਹਾਲੇ ਤੱਕ ਦੱਸਿਆ। ਤੀਸਰਾ ਪੁਆਇੰਟ ਆਪਾਂ ਗੱਲ ਕਰੀਏ, ਇਸ ਤੋਂ ਤੁਹਾਨੂੰ ਕੈਲਸ਼ੀਅਮ ਬਹੁਤ ਅੱਛੀ ਮਾਤਰਾ ਵਿੱਚ ਮਿਲਣ ਵਾਲੀ ਹੈ ਔਰ ਨਾਲ ਦੀ ਨਾਲ ਪੋਟਾਸ਼ੀਅਮ ਔਰ ਮੈਗਨੀਸ਼ੀਅਮ। ਇਹ ਸਾਰੇ ਤੱਤ ਸਾਡੀ ਹੱਡੀਆਂ ਨੂੰ ਮਜ਼ਬੂਤ ਬਣਾਉਣ ਦੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ। ਸੋ ਅਗਰ ਤੁਸੀਂ ਡੇਲੀ ਆਪਣੀ ਡਾਈਟ ਦੇ ਵਿੱਚ ਅੰਜੀਰ ਖਾਂਦੇ ਹੋ ਤਾਂ ਤੁਹਾਨੂੰ ਰੈਗੂਲਰ ਡੇਲੀ ਬੇਸਿਸ ਤੇ ਕੈਲਸ਼ੀਅਮ, ਪੋਟਾਸ਼ੀਅਮ, ਮੈਗਨੀਸ਼ੀਅਮ ਇਹ ਸਭ ਚੀਜ਼ਾਂ ਮਿਲਦੀਆਂ ਨੇ। ਔਰ ਮੈਗਨੀਸ਼ੀਅਮ ਤੇ ਪੋਟਾਸ਼ੀਅਮ ਜਿਹੜਾ ਹੈ ਬੀਪੀ ਨੂੰ ਕੰਟਰੋਲ ਕਰਨ ਦੇ ਵਿੱਚ ਵੀ ਬਹੁਤ ਜ਼ਿਆਦਾ ਮਦਦ ਕਰਦਾ। ਸੋ ਚੰਗੀਆਂ ਚੀਜ਼ਾਂ ਖਾਵਾਂਗੇ ਤਾਂ ਸਿਹਤ ਚੰਗੀ ਜ਼ਰੂਰ ਰਹੇਗੀ। ਪੁਆਇੰਟ ਚਾਰ ਦੀ ਗੱਲ ਕਰ ਲੈਂਦੇ ਆ। ਹਰ ਰੋਜ਼ ਅਗਰ ਕੋਈ ਅੰਜੀਰ ਖਾਂਦਾ ਹੈ ਤਾਂ ਉਸਦੀ ਸਕਿਨ ਗਲੋਇੰਗ ਰਹਿਣ ਵਾਲੀ ਹੈ, ਸਕਿਨ ਜੋ ਹੈ ਤਾਜ਼ਗੀ ਭਰੀ ਰਹਿਣ ਵਾਲੀ ਹੈ, ਯੰਗ ਨਜ਼ਰ ਆਏਗੀ ਤੁਹਾਡੀ ਸਕਿਨ, ਕਿਉਂਕਿ ਇਸ ਦੇ ਵਿੱਚ ਜਿੰਨੇ ਵੀ ਪੋਸ਼ਕ ਤੱਤ ਨੇ ਇਹ ਸਾਰੇ ਹੀ ਸਾਡੀ ਸਿਹਤ ਦੇ ਨਾਲ ਨਾਲ ਸਾਡੀ ਸਕਿਨ, ਸਾਡੇ ਹੇਅਰਸ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਰਹਿ ਸਕਦੇ ਨੇ। ਸਾਡੇ ਦਿਲ ਦੇ ਲਈ ਬਹੁਤ ਵਧੀਆ ਹੈ। ਇਸ ਦੇ ਵਿੱਚ ਫਾਈਬਰ ਚੰਗੀ ਮਾਤਰਾ ਵਿੱਚ ਹੋਣ ਕਰਕੇ ਜਿਹੜਾ ਬੈਡ ਕੋਲੇਸਟ੍ਰੋਲ ਹੈ ਉਹ ਵੀ ਤੁਹਾਡੀ ਬਾਡੀ ਤੋਂ ਆਊਟ ਹੋ ਜਾਏਗਾ। ਔਰ ਜਿਹੜੇ ਕਿ ਆਪਾਂ ਗੱਲ ਕੀਤੀ ਹੈ ਮੈਗਨੀਸ਼ੀਅਮ ਤੇ ਪੋਟਾਸ਼ੀਅਮ ਦੀ, ਉਸ ਦੇ ਨਾਲ ਸਾਡੀਆਂ ਨਰਵਸ ਜਿਹੜੀਆਂ ਨੇ ਉਹ ਬਿਲਕੁਲ ਵੀ ਕਾਮ ਡਾਊਨ ਰਹਿੰਦੀਆਂ ਨੇ। ਜਿਨ੍ਹਾਂ ਦਾ ਹਾਈ ਬੀਪੀ ਦੀ ਪ੍ਰੋਬਲਮ ਹੈ ਤਾਂ ਉਸ ਤੋਂ ਬਾਅਦ ਅੱਗੇ ਚੱਲ ਕੇ ਜੋ ਹੈ ਦਿਲ ਦੇ ਉੱਪਰ ਬਹੁਤ ਜ਼ਿਆਦਾ ਖਤਰਾ ਹਾਈ ਬੀਪੀ ਦਾ ਬਣਨ ਲੱਗ ਜਾਂਦਾ ਹੈ। ਸੋ ਇਹ ਤੁਹਾਡੇ ਨਰਵਸ ਨੂੰ ਜੋ ਹੈ ਕੰਟਰੋਲ ਸਹੀ ਬਣਾਉਂਦੀ ਹੈ ਔਰ ਜਿਸ ਦੇ ਨਾਲ ਤੁਹਾਡੇ ਦਿਲ ਨੂੰ ਲੈ ਕੇ ਕੋਈ ਪਰੇਸ਼ਾਨੀ ਆਉਣ ਵਾਲੇ ਸਮੇਂ ਵਿੱਚ ਨਹੀਂ ਹੋਏਗੀ ਅਗਰ ਤੁਸੀਂ ਆਪਣੀ ਡੇਲੀ ਡਾਈਟ ਦੇ ਵਿੱਚ ਅੰਜੀਰ ਨੂੰ ਰੱਖਦੇ ਹੋ। ਆ ਗਿਆ ਜੀ ਹੁਣ ਅਗਲਾ ਪੁਆਇੰਟ ਜਿਸ ਦੇ ਵਿੱਚ ਆ ਜਾਂਦੀ ਹੈ ਜੀ, ਜਿਨ੍ਹਾਂ ਨੂੰ ਖੂਨ ਦੀ ਕਮੀ ਹੈ, ਸੋ ਇਹਦੇ ਵਿੱਚ ਯਾਨੀ ਅੰਜੀਰ ਦੇ ਵਿੱਚ ਆਇਰਨ ਦੀ ਵੀ ਚੰਗੀ ਮਾਤਰਾ ਮਿਲ ਜਾਂਦੀ ਹੈ, ਜਿਸ ਕਰਕੇ ਹੀਮੋਗਲੋਬਿਨ ਜਿਨ੍ਹਾਂ ਦਾ ਘੱਟ ਚੱਲ ਰਿਹਾ ਉਸ ਨੂੰ ਵਧਾਉਣ ਦੇ ਵਿੱਚ ਵੀ ਤੁਹਾਨੂੰ ਮਦਦ ਮਿਲੇਗੀ ਅਗਰ ਤੁਸੀਂ ਡੇਲੀ ਇਸ ਨੂੰ ਖਾਂਦੇ ਹੋ। ਸੱਤਵੇਂ ਪੁਆਇੰਟ ਤੇ ਆ ਗਏ ਹਾਂ ਜੀ, ਜੋ ਮੈਂ ਸ਼ੁਰੂ ਵਿੱਚ ਗੱਲ ਕਹੀ ਕਿ ਆਖਿਰ ਮੇਲਸ ਲਈ, ਪੁਰਸ਼ਾਂ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਕਿਉਂ ਹੈ। ਦੇਖੋ, ਜ਼ਿੰਕ ਦੇ ਵਿੱਚ ਚੰਗੀ ਮਾਤਰਾ ਦੇ ਵਿੱਚ ਜ਼ਿੰਕ ਪਾਇਆ ਜਾਂਦਾ ਤੇ ਅੱਜ ਕੱਲ ਦੇਖ ਰਹੇ ਹਾਂ ਅਸੀਂ ਕਿ ਬੈਡ ਲਾਈਫਸਟਾਈਲ ਔਰ ਗਲਤ ਈਟਿੰਗ ਹੈਬਿਟਸ ਦੇ ਕਰਕੇ ਬਹੁਤ ਸਾਰੇ ਕਪਲਸ ਨੂੰ ਜੋ ਹੈ ਇਨਫਰਟੀਲਿਟੀ ਯਾਨੀ ਕਿ ਬਾਂਝਪਨ ਦੀ ਪ੍ਰੋਬਲਮ ਫੇਸ ਕਰਨੀ ਪੈ ਰਹੀ ਹੈ, ਜਿਸ ਵਿੱਚ ਸਿਰਫ ਔਰ ਸਿਰਫ ਕਸੂਰ ਜੋ ਹੈ ਜਾਂ ਕਮੀ ਜੋ ਹੈ, ਅਸੀਂ ਸਰੀਰਕ ਕਮੀ ਕੋਈ ਅਗਰ ਕਹੀਏ ਤਾਂ ਸਿਰਫ ਕਿਸੇ ਫੀਮੇਲ ਵਿੱਚ ਨਹੀਂ ਹੁੰਦੀ, ਕਈ ਵਾਰੀ ਮੇਲਸ ਦੇ ਵਿੱਚ ਵੀ ਡੈਫੀਸ਼ੀਐਂਸੀ ਹੁੰਦੀ ਹੈ। ਔਰ ਸਪੈਸ਼ਲੀ ਅਸੀਂ ਜਦੋਂ ਗੱਲ ਕਰਦੇ ਹਾਂ, sperum count ਕਈਆਂ ਦਾ ਘੱਟ ਹੁੰਦਾ ਹੈ, ਕਈਆਂ ਦੀ ਸਪਰਮ ਮੋਟੈਲਿਟੀ ਜੋ ਹੈ ਸਹੀ ਨਹੀਂ ਹੁੰਦੀ ਹੈ, ਜਿਸ ਨਾਲ ਜੋ ਹੈ ਕਨਸੀਵ ਕੀਤਾ ਜਾ ਸਕੇ। ਤੇ ਇੱਥੇ ਮੈਂ ਜ਼ਰੂਰ ਕਹਿਣਾ ਚਾਹੂੰਗੀ ਉਹਨਾਂ ਯੰਗ ਕਪਲਸ ਨੂੰ ਜਿਨ੍ਹਾਂ ਦੇ ਘਰ ਪਰਿਵਾਰ 'ਚ ਕਿਸੇ ਇਸ ਤਰ੍ਹਾਂ ਦੀ ਕੋਈ ਦਿੱਕਤ ਚੱਲ ਰਹੀ ਹੈ ਕਿ ਤੁਸੀਂ ਆਪਣਾ ਬੇਬੀ ਚਾਹੁੰਦੇ ਹੋ, ਲੇਕਿਨ ਕਿਤੇ ਨਾ ਕਿਤੇ sperum count ਜਾਂ ਫਿਰ ਸਪਰਮ ਮੋਟੈਲਿਟੀ ਵਿੱਚ ਥੋੜੀ ਗੜਬੜ ਚੱਲ ਰਹੀ ਹੈ, ਤਾਂ ਤੁਸੀਂ ਅਗਰ ਡੇਲੀ ਅੰਜੀਰ ਖਾਣਾ ਸ਼ੁਰੂ ਕਰ ਦੋਗੇ, ਤੁਹਾਡਾ sperum count ਵੀ ਸਹੀ ਹੋਏਗਾ, ਉਸਦੀ ਮੋਟੈਲਿਟੀ ਵੀ ਸਹੀ ਹੋਏਗੀ, ਕਿਉਂਕਿ ਜ਼ਿੰਕ ਇੱਕ ਅਜਿਹਾ ਮਿਨਰਲ ਹੈ ਜੋ ਕਿ ਮੇਲ ਹਾਰਮੋਨ ਨੂੰ ਵਧਾਉਣ ਦੇ ਵਿੱਚ ਮਦਦ ਕਰਦਾ ਹੈ ਔਰ ਨਾਲ ਦੀ ਨਾਲ ਸਪਰਮ sperum count ਨੂੰ, ਉਸਦੀ ਕੁਆਲਿਟੀ ਨੂੰ ਵਧਾਉਣ ਦੇ ਵਿੱਚ ਵੀ ਕੰਮ ਕਰਦਾ ਹੈ। ਸੋ ਇਸ ਲਈ zinc rich food ਜਿਹੜਾ ਹੈ ਮੇਲਸ ਨੂੰ, ਪੁਰਸ਼ਾਂ ਨੂੰ ਜ਼ਰੂਰ ਆਪਣੀ ਡਾਈਟ ਵਿੱਚ ਰੱਖਣਾ ਚਾਹੀਦਾ ਹੈ ਤੇ ਅੰਜੀਰ ਉਹਨਾਂ ਵਿੱਚ ਬਹੁਤ ਹੀ ਅੱਛਾ ਅਸੀਂ ਮੰਨ ਸਕਦੇ ਹਾਂ। ਹੁਣ ਮੈਂ ਗੱਲ ਕਰਾਂਗੀ ਜੀ ਇਸ ਨੂੰ ਤੁਸੀਂ ਖਾਣਾ ਕਿਵੇਂ ਹੈ। ਸਹੀ ਤਰੀਕਾ ਤੁਹਾਨੂੰ ਪਤਾ ਹੋਵੇਗਾ ਤਾਂ ਹੀ ਸਰੀਰ ਨੂੰ ਫਾਇਦਾ ਮਿਲੇਗਾ, ਨਹੀਂ ਤਾਂ ਜੋ ਹੈ ਅੰਜੀਰ ਨੂੰ ਕਈ ਲੋਕ ਕਹਿੰਦੇ ਆ ਕਿ ਗਰਮ ਤਸੀਰ ਹੁੰਦੀ ਹੈ ਜੀ, ਇਸ ਨੂੰ ਸਰਦੀਆਂ ਵਿੱਚ ਖਾਣਾ ਚਾਹੀਦਾ ਹੈ, ਗਰਮੀਆਂ ਵਿੱਚ ਖਾਵਾਂਗੇ ਤਾਂ ਪਰੇਸ਼ਾਨੀ ਹੋਏਗੀ। ਅਜਿਹਾ ਨਹੀਂ ਹੁੰਦਾ। ਤੁਸੀਂ ਸਹੀ ਮਾਤਰਾ ਵਿੱਚ ਔਰ ਸਹੀ ਢੰਗ ਨਾਲ ਖਾਓਗੇ ਤਾਂ ਗਰਮੀਆਂ ਵਿੱਚ ਵੀ ਇਸ ਤੋਂ ਤੁਹਾਨੂੰ ਢੇਰੋਂ ਫਾਇਦੇ ਮਿਲਣ ਵਾਲੇ ਨੇ। ਸੋ ਸਹੀ ਢੰਗ ਇਹੀ ਹੈ ਕਿ ਇੱਕ ਰਾਤ ਪਹਿਲਾਂ ਤੁਸੀਂ ਇੱਕ ਜਾਂ ਦੋ ਅੰਜੀਰ, ਜੋ ਕਿ ਨਾਰਮਲ ਜਾਂ ਮੀਡੀਅਮ ਸਾਈਜ਼ ਦੀਆਂ ਨੇ, ਇਹਨਾਂ ਨੂੰ ਇੱਕ ਰਾਤ ਪਹਿਲਾਂ ਤੁਸੀਂ ਪਾਣੀ ਦੇ ਵਿੱਚ ਭਿਉਂ ਦੇਣਾ ਹੈ। ਅਗਲੇ ਦਿਨ ਜੋ ਹੈ ਤੁਸੀਂ ਇਹ ਪਾਣੀ ਕੱਢ ਦੇਣਾ ਹੈ ਔਰ ਇਹ ਤੁਸੀਂ ਅੰਜੀਰ ਖਾ ਸਕਦੇ ਹੋ। ਔਰ ਮੈਂ ਜਿਨ੍ਹਾਂ ਨੂੰ ਡਾਇਬੀਟੀਜ਼ ਜਾਂ ਸ਼ੂਗਰ ਦੀ ਪ੍ਰੋਬਲਮ ਹੈ, ਉਹਨਾਂ ਨੂੰ ਇਹ ਜ਼ਰੂਰ ਕਹਿਣਾ ਚਾਹਾਂਗੀ ਕਿ ਤੁਸੀਂ ਜੋ ਹੈ ਜਦ ਓਟਸ ਖਾ ਰਹੇ ਹੋ, ਫਿੱਕੇ ਓਟਸ ਲੈ ਰਹੇ ਹੋ, ਫਿੱਕੇ ਓਟਸ ਦੇ ਵਿੱਚ ਭਿੱਜੇ ਹੋਏ ਅੰਜੀਰ ਪਾਣੀ ਕੱਢ ਦੇਣਾ, ਸੁੱਟ ਦੇਣਾ, ਜਿਸ ਦੇ ਨਾਲ ਐਕਸਟਰਾ ਮਿੱਠਾ ਨਿਕਲ ਜਾਏਗਾ ਔਰ ਇਹ ਅੰਜੀਰ ਤੁਸੀਂ ਓਟਸ ਦੇ ਵਿੱਚ ਮਿਕਸ ਕਰਕੇ ਖਾ ਲੋਗੇ ਤਾਂ ਇਸ ਦੇ ਨਾਲ ਤੁਹਾਨੂੰ ਢੇਰੋਂ ਫਾਇਦੇ ਮਿਲਣ ਵਾਲੇ ਨੇ। ਤੁਹਾਡਾ ਜੋ ਹੈ ਸ਼ੂਗਰ ਵੀ ਕੰਟਰੋਲ ਰਹਿਣ ਵਾਲੀ ਹੈ। ਔਰ ਜਿਹੜੇ ਹੈਲਦੀ ਪਰਸਨ ਨੇ, ਜਿਨ੍ਹਾਂ ਨੂੰ ਕੋਈ ਬੀਪੀ ਦੀ ਪ੍ਰੋਬਲਮ ਨਹੀਂ ਹੈ ਜਾਂ ਫਿਰ ਕਿਸੇ ਨੂੰ ਕੋਈ ਵੀ ਸ਼ੂਗਰ ਦੀ ਪ੍ਰੋਬਲਮ ਨਹੀਂ ਹੈ, ਤਾਂ ਤੁਸੀਂ ਓਟਸ ਦੇ ਵਿੱਚ ਹੀ ਰਾਤ ਨੂੰ ਜੋ ਹੈ ਅੰਜੀਰ ਭਿਉਂ ਦਿਓ, ਪਾਣੀ ਪਾ ਕੇ ਰੱਖ ਦਿਓ ਜਾਂ ਦੁੱਧ ਪਾ ਕੇ ਰੱਖ ਦਿਓ, ਤਾਂ ਤੁਸੀਂ ਅਗਲੇ ਦਿਨ ਸਵੇਰੇ ਇਸ ਨੂੰ ਮਿਕਸ ਕਰੋ, ਓਟਸ ਤੁਹਾਡੇ ਨੈਚੁਰਲੀ ਮਿੱਠੇ ਹੋ ਜਾਣਗੇ। ਅੰਜੀਰ ਦਾ ਜਿਹੜਾ ਐਕਸਟਰਾ ਮਿੱਠਾ ਓਟਸ ਵਿੱਚ ਮਿਕਸ ਹੋ ਜਾਏਗਾ ਤੇ ਉਸ ਦੇ ਨਾਲ ਇੱਕ ਬਹੁਤ ਹੀ ਟੇਸਟੀ ਤੁਹਾਡੀ ਜੋ ਹੈ ਬ੍ਰੇਕਫਾਸਟ ਬਣ ਜਾਏਗਾ। ਤੇ ਤੁਸੀਂ ਓਟਸ ਦੇ ਵਿੱਚ ਜੋ ਹੈ ਅੰਜੀਰ ਪਾ ਸਕਦੇ ਹੋ, ਚੀਆ ਸੀਡਸ ਪਾ ਕੇ ਰੱਖ ਸਕਦੇ ਹੋ, ਸੌਗੀ ਹੈ, ਜੋ ਵੀ ਚੀਜ਼ਾਂ ਤੁਹਾਡੇ ਕੋਲ ਹੈ ਰਾਤ ਨੂੰ ਤੁਸੀਂ ਭਿਓ ਦਿਓ ਔਰ ਅਗਲੇ ਦਿਨ ਸਵੇਰੇ ਜੋ ਹੈ ਇਸ ਦੇ ਵਿੱਚ ਥੋੜਾ ਜਿਹਾ ਦੁੱਧ ਤੁਸੀਂ ਐਡ ਕਰ ਲਓ ਜਾਂ ਕੋਈ ਫਰੂਟ, ਕੇਲਾ ਅਗਰ ਤੁਸੀਂ ਪਾਣਾ ਚਾਹੋ ਉਹ ਐਡ ਕਰ ਲਓ, ਤੇ ਤੁਸੀਂ ਦੇਖੋਗੇ ਬਹੁਤ ਹੀ ਟੇਸਟੀ, ਬਹੁਤ ਹੀ ਹੈਲਦੀ ਬ੍ਰੇਕਫਾਸਟ ਦੇ ਨਾਲ ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਕਰੋਗੇ। ਸੋ ਅੱਜ ਮੈਂ ਤੁਹਾਨੂੰ ਅੰਜੀਰ ਦੇ ਸੱਤ ਫਾਇਦੇ ਦੱਸੇ ਨੇ। ਇਹਨਾਂ ਸੱਤੇ ਫਾਇਦਾ ਫਾਇਦਿਆਂ ਦਾ ਤੁਸੀਂ ਜ਼ਰੂਰ ਲਾਹਾ ਲੈ ਸਕਦੇ ਹੋ ਅਗਰ ਸਹੀ ਢੰਗ ਦੇ ਨਾਲ ਤੁਸੀਂ ਅੰਜੀਰ ਖਾਂਦੇ ਹੋ। ਹਾਂ, ਮੈਂ ਵੀ ਜ਼ਰੂਰ ਕਹਿਣਾ ਚਾਹਾਂਗੀ, ਜਿਹੜੇ ਆਪਣਾ weight loss ਕਰਨਾ ਚਾਹੁੰਦੇ ਨੇ ਉਹ ਵੀ ਅੰਜੀਰ ਜ਼ਰੂਰ ਖਾ ਸਕਦੇ ਨੇ। ਉਹ ਪਾਣੀ ਜਿਹੜਾ ਇਸਦਾ, ਜਿਹੜਾ ਜਦੋਂ ਅਸੀਂ ਅੰਜੀਰ ਰਾਤ ਨੂੰ ਭਿਓਏ ਆ, ਇਹ ਪਾਣੀ ਤੁਸੀਂ ਕੱਢ ਦੋਗੇ ਤਾਂ ਐਕਸਟਰਾ ਮਿੱਠਾ ਜੋ ਹੈ ਇਸ ਦੇ ਵਿੱਚ ਨਿਕਲ ਜਾਏਗਾ, ਪਰ ਜਿਹੜੇ ਇਹਦੇ ਪੋਸ਼ਕ ਤੱਤ ਨੇ, ਫਾਈਬਰ ਹੈ, ਉਹ ਤੁਹਾਨੂੰ ਚੀਜ਼ਾਂ ਇਸ ਤੋਂ ਜ਼ਰੂਰ ਮਿਲ ਜਾਣਗੀਆਂ। ਸੋ ਆਪਣੀ ਡਾਈਟ ਵਿੱਚ ਇਸ ਤਰ੍ਹਾਂ ਦਾ ਜੋ ਹੈ ਸੁਪਰ ਫੂਡ ਜ਼ਰੂਰ ਸ਼ਾਮਿਲ ਕਰਦੇ ਰਹੋ ਔਰ ਮੇਰੀ ਵੀਡੀਓਜ਼ ਨੂੰ ਵੇਖ ਕੇ ਉਹਨਾਂ ਨੂੰ ਆਪਣੀ ਲਾਈਫਸਟਾਈਲ ਵਿੱਚ ਇਹਨਾਂ ਚੀਜ਼ਾਂ ਨੂੰ ਜ਼ਰੂਰ ਐਡ ਕਰਦੇ ਜਾਓ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਵੀ ਜ਼ਰੂਰ ਵਧੀਆ ਲੱਗੀ ਹੋਏਗੀ। ਵਧੀਆ ਲੱਗੀ ਹੈ ਤੇ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ। ਮੇਰਾ ਫੇਸਬੁੱਕ ਪੇਜ ਕੌਰ ਹਰਜੋਤ, ਇਸ ਨੂੰ ਲਾਈਕ ਐਂਡ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ। ਓਟਸ ਦੇ ਵਿੱਚ ਹੀ ਰਾਤ ਨੂੰ ਜੋ ਹੈ ਅੰਜੀਰ ਭਿਉਂ ਦਿਓ, ਪਾਣੀ ਪਾ ਕੇ ਰੱਖ ਦਿਓ ਜਾਂ ਦੁੱਧ ਪਾ ਕੇ ਰੱਖ ਦਿਓ, ਤਾਂ ਤੁਸੀਂ ਅਗਲੇ ਦਿਨ ਸਵੇਰੇ ਇਸ ਨੂੰ ਮਿਕਸ ਕਰੋ, ਓਟਸ ਤੁਹਾਡੇ ਨੈਚੁਰਲੀ ਮਿੱਠੇ ਹੋ ਜਾਣਗੇ। ਅੰਜੀਰ ਦਾ ਜਿਹੜਾ ਐਕਸਟਰਾ ਮਿੱਠਾ ਓਟਸ ਵਿੱਚ ਮਿਕਸ ਹੋ ਜਾਏਗਾ ਤੇ ਉਸ ਦੇ ਨਾਲ ਇੱਕ ਬਹੁਤ ਹੀ ਟੇਸਟੀ ਤੁਹਾਡੀ ਜੋ ਹੈ ਬ੍ਰੇਕਫਾਸਟ ਬਣ ਜਾਏਗਾ। ਤੇ ਤੁਸੀਂ ਓਟਸ ਦੇ ਵਿੱਚ ਜੋ ਹੈ ਅੰਜੀਰ ਪਾ ਸਕਦੇ ਹੋ, ਚੀਆ ਸੀਡਸ ਪਾ ਕੇ ਰੱਖ ਸਕਦੇ ਹੋ, ਸੌਗੀ ਹੈ, ਜੋ ਵੀ ਚੀਜ਼ਾਂ ਤੁਹਾਡੇ ਕੋਲ ਹੈ ਰਾਤ ਨੂੰ ਤੁਸੀਂ ਭਿਓ ਦਿਓ ਔਰ ਅਗਲੇ ਦਿਨ ਸਵੇਰੇ ਜੋ ਹੈ ਇਸ ਦੇ ਵਿੱਚ ਥੋੜਾ ਜਿਹਾ ਦੁੱਧ ਤੁਸੀਂ ਐਡ ਕਰ ਲਓ ਜਾਂ ਕੋਈ ਫਰੂਟ, ਕੇਲਾ ਅਗਰ ਤੁਸੀਂ ਪਾਣਾ ਚਾਹੋ ਉਹ ਐਡ ਕਰ ਲਓ, ਤੇ ਤੁਸੀਂ ਦੇਖੋਗੇ ਬਹੁਤ ਹੀ ਟੇਸਟੀ, ਬਹੁਤ ਹੀ ਹੈਲਦੀ ਬ੍ਰੇਕਫਾਸਟ ਦੇ ਨਾਲ ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਕਰੋਗੇ। ਸੋ ਅੱਜ ਮੈਂ ਤੁਹਾਨੂੰ ਅੰਜੀਰ ਦੇ ਸੱਤ ਫਾਇਦੇ ਦੱਸੇ ਨੇ। ਇਹਨਾਂ ਸੱਤੇ ਫਾਇਦਾ ਫਾਇਦਿਆਂ ਦਾ ਤੁਸੀਂ ਜ਼ਰੂਰ ਲਾਹਾ ਲੈ ਸਕਦੇ ਹੋ ਅਗਰ ਸਹੀ ਢੰਗ ਦੇ ਨਾਲ ਤੁਸੀਂ ਅੰਜੀਰ ਖਾਂਦੇ ਹੋ। ਹਾਂ, ਮੈਂ ਵੀ ਜ਼ਰੂਰ ਕਹਿਣਾ ਚਾਹਾਂਗੀ, ਜਿਹੜੇ ਆਪਣਾ weight loss ਕਰਨਾ ਚਾਹੁੰਦੇ ਨੇ ਉਹ ਵੀ ਅੰਜੀਰ ਜ਼ਰੂਰ ਖਾ ਸਕਦੇ ਨੇ। ਉਹ ਪਾਣੀ ਜਿਹੜਾ ਇਸਦਾ, ਜਿਹੜਾ ਜਦੋਂ ਅਸੀਂ ਅੰਜੀਰ ਰਾਤ ਨੂੰ ਭਿਓਏ ਆ, ਇਹ ਪਾਣੀ ਤੁਸੀਂ ਕੱਢ ਦੋਗੇ ਤਾਂ ਐਕਸਟਰਾ ਮਿੱਠਾ ਜੋ ਹੈ ਇਸ ਦੇ ਵਿੱਚ ਨਿਕਲ ਜਾਏਗਾ, ਪਰ ਜਿਹੜੇ ਇਹਦੇ ਪੋਸ਼ਕ ਤੱਤ ਨੇ, ਫਾਈਬਰ ਹੈ, ਉਹ ਤੁਹਾਨੂੰ ਚੀਜ਼ਾਂ ਇਸ ਤੋਂ ਜ਼ਰੂਰ ਮਿਲ ਜਾਣਗੀਆਂ। ਸੋ ਆਪਣੀ ਡਾਈਟ ਵਿੱਚ ਇਸ ਤਰ੍ਹਾਂ ਦਾ ਜੋ ਹੈ ਸੁਪਰ ਫੂਡ ਜ਼ਰੂਰ ਸ਼ਾਮਿਲ ਕਰਦੇ ਰਹੋ।